ਦੇ ਦੂੰਗਾ ਤਾਂ ਹੁਣ ਡੈਡੀ ਮੁੱਕਰ ਗਿਆ, ਮੰਮਾ ਸਾਡੀ ਰੋਣ ਲੱਗ ਪਈ। ਮੰਮੀ ਜੀ ਮੰਮੀ ਜੀ ਆ ਗਏ ਆ ਸੂਟ ਲੈ ਕੇ। ਬਹੁਤ ਗਰਮੀ ਆ। ਲਓ ਜੀ, ਸੂਟ ਆ ਗਏ। ਉਹਨਾਂ ਨੇ ਮੋਮੋਸ ਖਾਦੇ, ਡੈਡੀ ਕਿੱਦਾਂ ਲੱਗੇ?
ਲਓ ਜੀ, ਮੋਮੋਸ ਲੈ ਕੇ ਆਈ ਹੈ ਮੰਮੀ ਕਿਹਦੀ ਸਾਸੂ ਮਾਂ ਚ।
ਮੰਮੀ ਦੀ ਪੈਨਸ਼ਨ ਆਈ ਅੱਜ।
ਅੱਜ ਪੈਨਸ਼ਨ ਦੀ ਖੁਸ਼ੀ ਵਿੱਚ ਮਾਤਾ ਲੈ ਕੇ ਆਈ ਮੋਮੋਸ। ਵਧੀ ਕਿ ਨਹੀਂ? ਵਧ ਗਈ।
ਵਧੀ ਵਧੀ ਪੈਨਸ਼ਨ
ਹੈ। ਬੜੀ ਕਿੱਥੋਂ ਆਉਂਦੇ ਆ?
ਉਨੇ ਹੀ ਆ ਉਹ ਕਹਿੰਦੇ ਵਧੀਆ ਜੀ।
ਮੋਮੋਸ ਮੰਗਾਏ ਅੱਜ।
ਸਹੀ ਹੈ ਤੇ
ਸੈਰ ਕਹਿੰਦੀ ਦਾਦੀ ਮੋਮੋਸ ਚਾਹੀਦੇ ਮੈਨੂੰ, ਹੋਰ ਕੁਝ ਨਹੀਂ ਚਾਹੀਦਾ।
ਸਹਿਜ ਲਈ ਰੱਖੇ।
ਸੈਰ ਲਈ ਰੱਖਣੇ ਆ।
ਉਹ ਉਦਾਂ ਵੀ ਮੰਗਦੀ ਸੀ ਤਾਂ ਮੈਨੂੰ ਯਾਦ ਹੀ ਨਹੀਂ ਆਉਂਦਾ ਸੀ ਕੀ ਆ।
ਮੰਮੀ ਕਹੇਗੀ ਮੋਨਟ ਮੋਨਟ।
ਪਤਾ ਨੀ ਕੀ ਮੈਨੂੰ ਯਾਦ ਨਹੀਂ ਆਵੇ।
ਕੀ ਕਿਹਾ ਹੁਣ, ਕਹਿ ਕੇ ਦੱਸੀ।
ਮੋਮੋਸ।
ਪਹਿਲੇ ਕੀ ਨਹੀਂ,
ਪਹਿਲਾਂ ਪਤਾ ਨੀ ਯਾਦ ਨਹੀਂ ਕੀ ਹੋਰ ਕੁਛ ਕਹੀ ਜਾਂਦੀ ਸੀ ਮੈਂ।
ਫੇਰ ਕਿੱਦਾਂ ਪਤਾ ਲੱਗਾ ਕਿ ਮੋਮੋਸ ਹੀ ਲੈਣੇ?
ਲਓ ਜੀ,
ਫਿਰ ਮੈਂ ਯਾਦ ਹੀ ਰੱਖਿਆ, ਮੈਂ ਕਿਹਾ ਇਹ ਮੈਂ ਯਾਦ ਹੀ ਰੱਖਿਆ ਹੋਵੇ, ਹੋਰ ਮੈਨੂੰ ਚੇਤਾ ਭੁੱਲ ਗਿਆ ਸੀ।
ਆ ਜਾਓ ਜੀ, ਜਿਹੜੇ ਜਿਹੜੇ ਖਾਣੇ।
ਲਓ ਜੀ, ਮੋਮੋਸ ਲੈ ਕੇ ਆਇਆ ਅੱਜ।
ਪਹਿ- ਪਹਿਲੀ ਵਾਰ ਜ਼ਿੰਦਗੀ 'ਚ ਮਿਲੇ ਉੱਥੋਂ ਮੋਮੋਸ।
ਉਹ ਵੀ ਬਣਾ ਕੇ ਦਿੱਤੇ, ਕਿੰਨਾ ਟਾਈਮ ਲਾਤਾ ਹੁਣ।
ਉਹ ਉਹ ਖਤਮ ਹੀ ਹੁੰਦੇ ਹਰ ਵਾਰੀ ਉੱਥੋਂ।
ਉਹ ਬਣਾਉਂਦੇ ਹੀ ਨਹੀਂ ਖਰੇ।
ਉਹਨਾਂ ਨੇ ਮੋਮੋਸ ਖਾਦੇ, ਜਿਹੜੇ ਕਿੱਦਾਂ ਲੱਗੇ?
ਬਹੁਤ ਵਧੀਆ।
ਨਹੀਂ, ਸਹੀ ਦੱਸਿਓ।
ਵਧੀਆ ਮਿਰਚਾਂ
ਕੰਮੇ ਸਾਰੇ ਜਾਣਦੇ,
ਹੈ?
ਮਿਰਚਾਂ ਵੀ ਵਧੀਆ।
ਕੰਮੇ ਸੀਗੇ।
ਮੈਨੂੰ ਵੀ ਨਿਕੰਮੇ ਹੀ ਲੱਗੇ, ਹੈ ਨਹੀਂ ਸਵਾਦ ਲੱਗੇ।
ਇਹ ਨਹੀਂ ਲੈ, ਤੂੰ ਹੁਣ ਉਹ ਵੀ ਲੈ ਗਿਆ।
ਉਹ ਲੈ ਕੇ ਆਉਣੇ ਫਰਾਈ ਵਾਲੇ, ਇਹ ਨਾਲੇ ਜਿੱਥੋਂ ਜਿੱਥੋਂ ਲਿਆਂਦੇ ਉਹ ਨਹੀਂ ਸਹੀ।
ਨਹੀਂ ਲੈ, ਉਹ ਦੂਜੇ ਹੁੰਦੇ ਜਿੱਥੋਂ ਲਿਆਂਦੇ, ਉਹ ਸਹੀ ਨਹੀਂ ਬਣਾਏ ਉਹਨਾਂ ਨੇ। ਜਿਹੜੇ ਤੁਹਾਨੂੰ ਕਿੱਦਾਂ ਲੱਗੇ?
ਠੀਕ ਹੀ ਆ ਮਸਾਲਿਆਂ ਨੂੰ।
ਮੈਨੂੰ ਤਾਂ ਆ ਨਹੀਂ ਸਹੀ ਲੱਗੇ। ਮਸਾਲਾ ਹੀ ਇਨਫੈਕਸ਼ਨ ਹੋਣ ਵਾਲਾ ਕੰਮ ਆ।
ਆਹ ਕਿਹੜਾ ਮਸਾਲਾ?
ਇਹ ਮੈਗੀ।
ਮੈਗੀ ਨਹੀਂ ਪਾਈ।
ਹੂੰ ਆਹ ਪਤਾ ਨੀ ਕੀ ਬਣਾਉਣ ਲੱਗੇ ਆ, ਕਰਿਆਟੀ ਲਿਆਂਦੀ ਆ, ਫਿਰ ਲੂਣ ਮਿਰਚਾਂ ਪਾ ਲਏ ਆ, ਮਸਾਲਾ ਪਾ ਲਿਆ। ਕੀ ਲੱਗੇ ਬਣਾਉਣ?
ਦੇਖਦੇ ਕੀ ਬਣਦਾ ਅੱਜ, ਉਹਨਾਂ ਦਾ ਬਣੂਗਾ ਹੀ।
ਹੂੰ
ਉੱਥੇ ਤੇ ਕੰਮ ਚਾਹੀਦਾ ਲੋਕ।
ਪਤਾ ਨੀ ਕੀ ਲੱਗੇ ਕਰਨ, ਪੁੱਠੇ ਸਿੱਧੇ ਕਹਿੰਦੇ ਕੰਮ ਕਰਨ ਲੱਗਾ ਮੈਂ।
ਡਿਫਰੈਂਟ ਪਕੌੜੇ ਬਣਾਉਣਗੇ ਡਿਫਰੈਂਟ ਅੱਜ।
ਹੂੰ ਸਾਡਾ ਸਵਾਦ ਲੱਗ ਜੂਗਾ, ਜਿਹੜੇ ਮਰਜ਼ੀ ਬਣਾਓ, ਜਿਹੜੇ ਮਰਜ਼ੀ ਬਣਾਓ, ਅਸੀਂ ਖਾਣ ਵਾਲੇ ਹੈਗੇ ਆ। ਚਲੋ ਅੱਜ ਮੈਨੂੰ ਛੁੱਟੀ ਆ ਦੋਸਤੋ ਕੰਮ ਤੋਂ, ਤੇ ਅੱਜ ਜਿਹੜੇ ਇਹ ਲੱਗੇ ਬਣਾਉਣ ਪਕੌੜੇ। ਦੇਖਾ ਮੰਮੀ ਚਾਹ ਨਾਲ ਰੋ ਪਰੌਂਠਾ ਦੇ ਨਾਲ ਚਾਹ, ਇੱਧਰ ਡੈਡੀ ਵੀ ਚਾਹ। ਡੈਡੀ ਕਹਿੰਦੇ ਮੋਮਸਾਂ ਨੇ ਤਾਂ ਕੰਮ ਖਰਾਬ ਕਰਤਾ। ਵੈਸੇ ਪੇਟ ਖਰਾਬ ਕਰਨ ਵਾਲਾ ਕੰਮ ਆ ਡੈਡੀ। ਮਸਾਲਾ ਜ਼ਿਆਦਾ ਪਾਇਆ ਸੀ, ਬਹੁਤ ਜ਼ਿਆਦਾ।
ਚੱਲ ਤੂੰ ਆ ਵੀ ਗੋਲ ਉਹ ਵੀ ਗੋਲ ਯਾਰ।
ਹੈਂ? ਉਹ ਮੈਨੂੰ ਕੀ ਪਤਾ ਸੀ ਉੱਥੋਂ ਲਿਆਉਣੇ ਤੁਸੀਂ, ਜਿੱਥੋਂ ਮੈਂ ਲਿਆਉਣੀ ਹੁੰਦੀ ਨਾ, ਉੱਥੇ ਬੜੇ ਟੇਸਟੀ ਬਣਾਉਂਦੇ ਉਹ। ਹੁਣ ਆਪਾਂ ਵੀ ਚਾਹ ਪੀ ਲਈਏ, ਉਦੋਂ ਚਾਹ ਪੀਣੀ ਕਹਿੰਦੇ ਇਹਨਾਂ ਨੇ।
ਪੰਜਾਹ ਰੁਪਏ ਕਿੰਨੇ ਦਿੱਤੇ?
ਪੰਜਾਹ ਰੁਪਏ ਦਿੱਤੇ ਇਹਨਾਂ ਨੇ। ਇਹ ਚਾਰ ਮੈਂ ਖਾਦੇ, ਦੋ ਬੰਦੇ ਨੇ ਖਾਦੇ, ਛੇ, ਅੱਠ, ਦਸ, ਦਸ। ਮੰਮੀ ਸਾਰੇ ਜਾਣੇ ਕਹਿੰਦੇ ਆ ਸੂਟ ਬੜਾ ਸੋਹਣਾ ਦਾ ਤੁਹਾਡੀ ਸਾਸੂ ਮੰਮੀ ਦਾ।
ਆਹ ਪਾਇਆ ਜਿਹੜਾ ਇਹ ਕੀ ਖਾਸ ਨੇ?
ਹੂੰ
ਉਦਾਂ ਹੀ ਜਿਹਦੇ ਮਰਜ਼ੀ ਲੈ ਗਏ, ਉਹ ਲੈ ਜਾਓ ਦੋ ਵੱਡੇ ਵੱਡੇ ਬੂਟਿਆਂ ਵਾਲੇ ਨਹੀਂ ਦੇ।
ਮੰਮੀ ਸਾਡੇ ਚਮਕੀਲੇ, ਡੈਡੀ ਚਮਕੀਲੇ ਸ਼ੌਂਕ ਆ ਨਾ ਮੰਮੀ ਨੂੰ।
ਕੱਪੜੇ ਉਹਦੇ ਲਿਆਉਣੇ ਆ, ਸਮਾਈ ਦੇ ਲੈ ਆਵਾਂ।
ਸਮਾਈ ਦੇ ਦਿਓ ਮੰਮੀ ਕਹਿੰਦੇ ਦਵੋ ਤਿੰਨ ਸੌ ਰੁਪਇਆ ਬਈ।
ਭਾਈ ਦੇ ਦੇ ਪੈਸੇ ਲੈਂਦੀ।
ਤੁਸੀਂ ਕਿੱਧਰ ਜਾਈ ਜਾਂਦੇ? ਇੱਧਰ ਨੂੰ ਆਵੋ, ਅੰਦਰ ਨੂੰ ਚਲੇ ਗਏ ਉੱਧਰ ਨੂੰ। ਤਿੰਨ ਸੌ ਰੁਪਇਆ ਕੱਢੋ, ਤਿੰਨ ਸੌ। ਮੰਮੀ ਤਾਂ ਤੁਸੀਂ ਡੇਢ ਸੌ ਨਾ। ਡੈਡੀ ਨੇ ਬਈ ਡੈਡੀ ਨੇ ਕਿਹਾ ਸੀ ਮੈਂ ਸੂਟ ਦੀ ਮੰਮੀ ਦੀ ਸਮਾਈ ਦਊਂਗਾ, ਪਰ ਡੈਡੀ ਹੁਣ ਮੁੱਕਰ ਗਏ ਆ।
ਸਾਡੇ ਭਰਾ ਕੀ ਨਾਂ ਲਈ ਜਾਣਾ ਹੜੀ ਘੜੀ। ਉਹਦਾ ਹੁਣ ਤਾਂ ਗਾਸ ਮੈਂ ਨਹੀਂ ਆਈ ਹੜੀ ਘੜੀ ਨਾਂ ਲਈ ਜਾਣਾ।
ਮੰਮੀ ਕਹਿੰਦੇ ਛੱਡ ਪਰਾਂ, ਕੀ ਹੜੀ ਘੜੀ ਨਾ ਲਈ ਜਾਣਾ।
ਕਾਹਦਾ?
ਡੈਡੀ ਦਾ ਤਾਂ ਪਹਿਲੇ ਕਿਹਾ ਕਿ ਮੈਂ ਤੈਨੂੰ ਸੂਟ ਦੀ ਸਮਾਈ ਦਊਂ ਡੇਢ ਸੌ ਰੁਪਇਆ।
ਇਹ ਨਹੀਂ ਤੂੰ ਮੈਂ ਦੇਣੀ ਆ ਉਹ ਪੈਸੇ ਆ
ਡੈਡੀ ਕਹਿੰਦੇ ਪੈਨਸ਼ਨ ਤੈਨੂੰ ਆ ਗਈ, ਮੈਂ ਕਿੱਦਾਂ ਆਉਣਾ।
ਆਹ ਤੇ ਸਹੀ ਗੱਲ ਆ।
ਦੋ ਹਜ਼ਾਰ ਰੁਪਏ ਡੈਡੀ ਕਹਿੰਦੇ ਉਹ ਮਿਲ ਗਿਆ, ਪੰਦਰਾਂ ਸੌ ਅੱਜ ਲਿਆਂਦਾ ਹੈ।
ਉਹਦੇ ਤਾਂ ਉੱਕੇ ਮਾਰਦੇ ਰਹੇ ਦੋ ਦਿਨ।
ਡੈਡੀ ਨੇ ਕਿੱਥੋਂ ਮਾਰੇ ਦਬਕੇ?
ਜਾ ਕੇ ਫਿਰ ਫੇਰ ਮੰਨਦੀ ਆ।
ਮ- ਡੈਡੀ ਕਮੈਂਟ ਆਉਂਦੇ, ਕਹਿੰਦੇ ਤੁਹਾਡੀ ਸਾਸੂ ਮੰਮੀ ਬੜੀ ਸ਼ਰੀਫ ਆ।
ਹਾਂ,
ਕਹਿੰਦੇ ਤੁਹਾਡੀ ਸਾਸੂ ਮੰਮੀ ਬੜੀ ਸ਼ਰੀਫ ਆ। ਹੈਂ
ਆਹੋ ਠੀਕ ਹੀ ਆ।
ਮੰਮੀ ਦਾਦੀਆਂ ਮੰਮੀ ਚੱਪਲਾਂ ਦੱਸਿਓ ਜੀ, ਚੱਪਲਾਂ ਪਸੰਦ ਆਈਆਂ?
ਚੱਪਲਾਂ ਨੀ ਪਸੰਦ ਆਈਆਂ?
ਮੰਮੀ ਕਹਿੰਦੇ ਚੱਪਲਾਂ ਨਹੀਂ ਪਸੰਦ ਆਈਆਂ। ਦੱਸਿਓ ਜੀ, ਚੱਪਲਾਂ ਪਸੰਦ ਆ ਮੰਮੀ ਦੀਆਂ? ਮੰਮੀ ਕਹਿੰਦੇ
ਮੈਂ ਕੀ ਡਿਜ਼ਾਈਨ ਇਦਾਂ।
ਕੀ ਪਤਾ, ਕਮੈਂਟ ਆਇਆ ਸੀ ਇਹ, ਕਹਿੰਦੇ ਬੜੇ ਸ਼ਰੀਫ ਆ, ਕਿੰਨਾ ਕੰਮ ਕਰਦੇ, ਸੂਟ ਕਿੰਨੇ ਵਧੀਆ ਪਾਉਂਦੇ।
ਇਹ ਤੇ ਜਿਹੜੀ ਆਹੋ ਜੀ ਉਹਨਾਂ ਨੂੰ ਪਤਾ ਲੱਗਾ।
ਡੈਡੀ ਕਹਿੰਦੇ ਖਾਸ ਗੱਲਾਂ ਨਹੀਂ ਤੁਹਾਨੂੰ ਹਲੇ ਪਤਾ, ਉਹ ਮੇਰੇ ਤੋਂ ਪੁੱਛ ਲਿਓ ਆ ਕੇ। ਹੈਂ ਅੰਮੀ?
ਆਹ ਗੱਲਾਂ ਕੀ ਬਚਨਾਂ ਦਿਖਾਦੀ ਆ, ਆਹ ਗੱਲਾਂ ਨਹੀਂ ਪਤਾ। ਇਹ ਕਹਿੰਦਾ ਕਿਉਂ ਚੁੱਪ ਕੀਤਾ ਰਹੇ, ਉਹਨੂੰ ਗੱਲ ਕਰਨੀ
ਗੱਲ ਮੈਂ ਚੁੱਪ ਕੇ ਰਹਾ।
ਬਈ ਮੈਨੂੰ ਡੈਡੀ ਤੇ ਮੰਮੀ ਦੀ ਲੜਾਈ ਨਾ ਬੜਾ ਹਾਸਾ ਆਉਂਦਾ। ਮੇਰੇ ਸਾਰੀ ਦਿਹਾੜੀ ਏਦਾਂ ਲੰਘ ਜਾਂਦੀ ਆ ਲੜਾਈ ਤੇ ਹੀ। ਮੈਂ ਸਾਰੀ ਦਿਹਾੜੀ ਬਸ ਨਿੱਕੀ ਨਿੱਕੀ ਗੱਲ ਤੋਂ ਲੜਦੇ ਰਹਿੰਦੇ ਆ। ਜਿਹੜੀ ਸਾਡੀ ਹੁੰਦੀ ਉਹ ਹਲੇ ਧਮਾਲੇਦਾਰ ਵਾਲੀ। ਜਸਲੀਨ ਮੂੰਹ ਚ ਕੰਘਾ ਕੱਢ। ਲਓ ਜੀ, ਪਤਾ ਨਹੀਂ ਕੀ ਬਣਨ ਲੱਗਾ ਆ, ਸਾਨੂੰ ਕੁਛ ਨਹੀਂ ਦੱਸਿਆ।
ਗੱਲ
ਗਲ ਗਏ। ਰੋਜ਼ ਤਾਂ ਮੈਂ ਪਿਆਜ਼ ਕੱਢਦੀ ਵਿੱਚੋਂ।
ਲਿਆ ਕੇ ਮੈਂ ਜਾਵਾਂ।
ਬਈ ਦਓ ਸਮਾਈ, ਕੀ ਕਰੀ ਜਾਂਦੇ ਆ?
ਹੈਂ, ਮੈਂ ਧੁੱਪ ਚੜ ਜਾਣੀ ਵੇਖਦਾ ਹੁਣ।
ਦਵੋ।
ਲੈ ਜਾਣਾ।
ਡੈਡੀ ਕਹਿੰਦੇ
ਹਾਂ,
ਇਹ ਸੂਟ ਹੀ ਲਾਉਂਦੇ ਤੇ ਇੱਥੇ ਕੀ ਕਰਨਾ ਤੂੰ?
ਏਦਾਂ ਮੰਮੀ ਮੰਮੀ ਨੇ ਤਾਂ ਭਜਾ ਹੀ ਲਿਆਤਾ। ਦੋ ਬਈ ਤਿੰਨ ਸੌ ਰੁਪਿਆ।
ਮੇਰੇ ਹੱਥ ਬੀਜੀ ਆ ਹੁਣ ਦੋ ਮਿੰਟ।
ਬੀਜੀ ਆ ਦੇ ਸਮਾਈ ਦੇਣ ਦੀ ਮਾਰੀ ਕਿੱਦਾਂ ਕਹੀ ਜਾਂਦੇ।
ਮੈਂ ਤਾਂ ਮੈਂ ਜਾਣਾ ਹੀ ਨਹੀਂ ਦੇਣ ਨੂੰ।
ਇਹ ਪਹਿਲੇ ਕੱਟ ਕੇ
ਤੂੰ ਤੇ ਮੁੱਕਰ ਜਾਣਾ ਸੀਗਾ ਤਾਂ।
ਆਹ ਦੇਖੋ ਜੀ, ਸੂਟ ਮਗਰ ਲੜਾਈ ਹੋ ਗਈ ਡੈਡੀ ਨਾਲ।
ਦੋ ਸੌ ਪੰਜਾਹ, ਦੋ ਹਜ਼ਾਰ ਦੇਤਾ ਪੂਰੀ ਤੇ ਪੰਜ ਸੌ ਪੰਜਾਹ ਪਾ ਕੇ ਲਿਆਈ ਆ, ਮੌਕੇ ਤੇ ਥੋੜੇ ਲਏ।
ਡੈਡੀ ਕਹਿੰਦੇ ਮੰਮੀ ਨੇ ਸੂਟ ਦਿੱਤਾ ਸਮਾਉਣਾ।
ਮੈਂ ਤਾਂ ਸਮਾਈ ਦੇਣੀ ਨਹੀਂ ਸੀ ਡੇਢ ਸੌ ਰੁਪਈਆ,
ਇਹ ਵੀ ਕਿਦਾਂ
ਉਹ ਮੈਂ ਆਪਣੇ ਕੋਲ ਰੱਖਦੀ।
ਡੈਡੀ ਹੁਣੀ ਕਹਿੰਦੇ ਮੈਂ ਡੇਢ ਸੌ ਰੁਪਏ ਦੇ ਦੂੰਗਾ, ਤਾਂ ਹੁਣ ਡੈਡੀ ਮੁੱਕਰ ਗਿਆ। ਮੰਮਾ ਸਾਡੀ ਰੋਣ ਲੱਗ ਪਈ। ਮੰਮੀ ਡੇਢ ਸੌ ਬਦਲੇ ਇੰਨੇ ਕੀਮਤੀ ਅੰਜ ਸੁੱਟੀ ਆ।
ਉਹ ਜਿਹਦੇ ਨਾਮ ਬੰਦੇ ਕੋਲ ਨਾ ਫੇਰ
ਡੈਡੀ ਕਹਿੰਦੇ ਜੇ ਨਾ ਹੋਣ ਫੇਰ ਤਾਂ ਬੰਦਾ ਕਰੇ ਵੀ, ਹੁਣ ਤੁਹਾਡੇ ਤੋਂ ਤਾਂ ਹੈਗੇ ਆ।
ਨਾ ਹੁੰਦੇ ਤਾਂ ਫੇਰ ਮੈਂ ਸਾਰੇ ਦੇ ਦੇਣੇ।
ਤੂੰ ਕਿਹਾ ਕਿਉਂ ਫੇਰ?
ਕਿਆ
ਕਿਹਾ ਕਦੋਂ ਗੱਲ ਤਾਂ ਡੈਡੀ ਕੀ ਦੀ ਆ ਗਈ।
ਕਹਿਆ ਤਾਂ ਹੈ ਪੰਜਾਹ ਤੇ ਮੇਰੇ ਕੋਲ ਜੋ ਦੋ ਸੌ ਲੈਣੇ।
ਮੇਰੇ ਲੱਖ ਰੁਪਈਆ ਨਾ ਮੇਰੇ ਕੋਲ ਹੈਗੇ ਇਹਦੇ ਕੋਲ ਕਿੱਦਾਂ ਮੇਰੇ ਕੋਲ ਲੱਖਾਂ ਰੁਪਈਆ। ਇੱਕ ਉਧਰ ਪੰਗਾ ਆ ਗਿਆ
ਤੂੰ ਮੈਂ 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 ਤੈਨੂੰ ਨਾਲ ਲੈ ਕੇ ਜਾਂਦਾ ਤਾਂ ਮੈਂ ਪੰਜਾਹ ਦਾ ਸੌ ਦਾ ਤੇਲ ਪਵਾ ਦੇਣਾ।
ਉਹ ਕਹਿੰਦੇ ਪੰਗਾ ਕਮੇਟੀ ਦਾ ਪਾਤਾ, ਹੁਣ ਉਧਰ ਹਜ਼ਾਰ ਦੇਣਾ ਕਰ,
ਉਹ ਇਹ ਇਹ ਲੈ ਗਿਆ ਇਹ, ਮੈਂ ਗੱਲ ਸਹੀ ਹੈ, ਗੱਲ ਸਹੀ।
ਬੋਲਦੇ ਨਹੀਂ ਹੈ। ਮੰਮੀ ਨੂੰ ਕਮੇਟੀ 'ਚ ਫਸਾਤਾ,
ਹੁਣ ਕਮੇਟੀ ਦਾ ਹਜ਼ਾਰ ਦੇਣਾ ਕਰਨਾ
ਕਿੰਨਾ
ਹੈਂ,
ਭਾਨੇ ਫਸਾਤਾ ਕਮੇਟੀ 'ਚ। ਮੰਮੀ ਕਹਿੰਦੇ ਪੰਗਾ ਪਾਤਾ।
ਕਿੰਨੇ ਦੇਣੇ ਉੱਧਰ?
ਹਜ਼ਾਰ ਮਹੀਨੇ ਦਾ
ਹਜ਼ਾਰ ਰੁਪਇਆ
ਫਿਰ ਲੈ ਲੈ ਉਹ।
ਹੈਂ।
ਦੇਤੇ, ਇੱਕ ਵਾਰੀ ਤਾਂ ਦੇਤਾ।
ਇੱਕ ਵਾਰ ਤਾਂ ਦੇ ਦਿੱਤੇ ਆ, ਹੁਣ ਦੇਣੇ ਹੀ ਪੈਣਗੇ ਗਾਂਹ ਵੀ।
ਲੈ ਥੋੜੀ ਤਾਂ ਚੱਕ ਲਈ ਉਹਨੇ,
ਕਿਤੇ ਚੱਕੀ ਹਾਲੇ
ਥੋੜੀ ਇਹ ਤਾਂ
ਚੱਕੀ ਕਿੱਥੋਂ ਅਜੇ? ਹੂੰ
ਹਾਂ ਸਟਾਰਟ ਹੀ ਹੋਈ ਆ।
ਚੱਕ ਲੈਣੀ ਫਿਰ ਵੀ ਇਦਾਂ ਹੀ ਆ।
ਨਹੀਂ ਨਹੀਂ, ਏਦਾਂ ਗੱਲ ਇਹ ਨਹੀਂ ਕਿ ਹਜ਼ਾਰ ਰੁਪਇਆ ਤੇਰਾ ਜਾਂਦਾ ਲੱਗਣਾ ਤੇ ਮੈਂ ਪਾ ਦੂੰਗਾ।
ਆਹੋ, ਨ ਕੋਲ ਹੀ ਰਹਿਣੇ ਆ।
ਆਹੋ, ਮੈਂ ਪਾ ਦੂੰਗਾ, ਮੈਂ ਤੇਰਾ ਹਜ਼ਾਰ ਰੁਪਇਆ ਜਾਂਦਾ ਲੱਗਣਾ।
ਹੂੰ ਮੇਰੇ ਨਾ ਪਾਉ ਤੈਨੂੰ ਹਜ਼ਾਰ ਦਿੱਤਾ
ਡੈਡੀ ਕਹਿੰਦੇ
ਕਿੰਨੇ? ਤਿੰਨ ਸੌ ਰੁਪਇਆ
ਹੈਂ।
ਹਜ਼ਾਰ
ਆਹ ਨਹੀਂ ਤਿੰਨ ਸੌ ਮੇਰਾ ਸਮਾਏ ਤਿੰਨ ਸੌ ਹੀ ਆ।
ਸਮਾਈ ਦਾ ਤਿੰਨ ਸੌ, ਮੈਂ ਕਮੇਟੀ ਦਾ ਕਹਿੰਦਾ।
ਲੈ ਫੜ।
ਚੱਕੋ।
ਜਾਂ ਮੈਂ ਲਿਆਉਣਾ।
ਲੈ ਮਾਤਾ ਚੱਲ ਵੀ ਗਈ। ਡੈਡੀ ਕਹਿੰਦੇ ਮੈਂ ਲਿਆਉਣਾ। ਤੂੰ ਕਿੱਧਰ ਤੁਰੀ ਆ? ਡਿੱਗਣਾ ਥੱਲੇ। ਇਹ ਕਿੱਧਰ ਤੁਰੀ? ਕੀ ਕਰਨਾ?
ਕਰਨਾ ਸੀ ਆ।
ਨਵੀਂ ਚੀਜ਼ ਬਣਾ ਕੇ ਦੇਖਣ ਲੱਗੇ।
ਨਵੀਂ ਚੀਜ਼।
ਉਹ
ਇਹਦਾ ਨਾਮ ਫਿਰ ਰੱਖ ਦਈਏ ਨਵੀਂ ਚੀਜ਼।
ਇਹਦਾ ਨਾਮ ਹੈਗਾ ਨਵੀਂ ਚੀਜ਼,
ਨਿੱਤ ਨਵੀਂ ਚੀਜ਼।
ਖਰਾਰਾ ਚੀਜ਼।
ਹਾਂ, ਨਾਲ ਉਹ ਬੜੀਆਂ ਨਾ ਝੂਰਾ ਮੂਰਾ ਲਾਈ ਜਾਂਦੇ। ਦੱਤ ਦਿਮਾਗ।
ਕ੍ਰਿਸਪੀ ਬਣਨੇ ਦਾ, ਕ੍ਰਿਸਪੀ
ਵਾਹ,
ਕ੍ਰਿਸਪੀ ਬਣਨੇ ਇਦਾਂ। ਉਹ ਚਾਲੂ ਸਾਰੇ ਸੁੱਟਣੇ ਵਿੱਚ।
ਉਹ ਬੜੀਆਂ ਦਾ ਝੂਰਾ ਮੂਰਾ ਹੁੰਦਾ। ਦੇਖ ਕੰਮ ਹੁੰਦਾ।
ਲੈ ਲਾ, ਲੂਤਾ ਸਾਰਾ ਹੀ।
ਕ੍ਰਿਸਪੀ ਆ ਦੇਖਿਓ ਜੀ, ਕ੍ਰਿਸਪੀ
ਉਹ ਕਿੱਥੇ ਰੱਖਿਆ ਚਮਚਾ ਇਹਦਾ?
ਕ੍ਰਿਸਪੀ ਆਲੂ ਨਿਕਲ ਚੁੱਕੇ ਆ ਬਾਹਰ। ਹੁਣ ਮੈਂ ਖਾ ਕੇ ਦੇਖੂੰਗੀ। ਦੇਖੋ, ਮੇਰੇ ਰਿਐਕਸ਼ਨ ਦੇਖਿਓ ਕਿ ਕਿੱਦਾਂ ਦਾ ਲੱਗਾ ਟੇਸਟ ਮੈਨੂੰ।
ਗੈਸ ਤੇਜ਼ ਆ ਥੱਲੇ ਤੇ ਦੂਜੀ ਜਾਂਦੀ ਸੀ।
ਲੂਣ ਘਟਾ।
ਲੂਣ ਘੱਟ ਹੀ ਰੱਖਿਆ ਆਪ ਹੀ।
ਹੂੰ ਇਹਦਾ ਕਰਨਾ ਹੋਣਾ ਤੈਨੂੰ ਕਾਲਾ ਨਮਕ ਉੱਪਰ ਪਾਉਣਾ ਹੋਣਾ ਨਾ, ਸਹੀ ਹੈ ਨਹੀਂ?
ਸਹੀ ਹੈ ਜੋ ਵੀ ਹੈ। ਬੰਦੇ ਦੀ ਅੱਜ ਕੱਲ੍ਹ ਕੌਣ ਸੁਣਦਾ।
ਬਹੁਤ ਟੇਸਟੀ ਆ। ਹੂੰ ਮੈਂ ਕਹਿੰਦੀ ਜਨਾਨੀ ਦੀ ਨਹੀਂ ਕੋਈ ਸੁਣਦਾ। ਬਿਲਕੁਲ ਗਲਤ ਕੰਮ ਬਣਾਇਆ ਇਹ, ਜਿਹੜੇ ਕਹਿੰਦੇ ਆ ਨਾ ਕਿ ਜਨਾਨੀ ਜਨਾਨੀਆਂ ਬੰਦਿਆਂ ਨੂੰ ਥੱਲੇ ਲਾ ਕੇ ਰੱਖਦੀਆਂ। ਕੋਈ ਗੋਲ ਗੋਲ ਆਲੂ ਵੀ ਕੀਤੇ ਆ, ਇਹਦਾ ਕੀ ਬਣਾਉਣਾ ਹੈ?
ਪਹਿਲੇ ਗੋਲ ਗੋਲ ਕੱਢਦੇ ਹੁੰਦੇ ਸੀ ਆਪਾਂ।
ਹਾਂ, ਤੇ ਜਦੋਂ ਸਲੇ ਦੇ ਹੋਟਲ ਜਾਣ ਲੱਗੇ ਆ ਤਾਂ ਪਤਾ ਲੱਗ ਗਿਆ ਕਿ ਲੰਬੇ ਵੀ ਕੱਢ ਹੋ ਜਾਂਦੇ ਆ ਨਾ।
ਪਹਿਲੇ ਗੋਲ ਆੜੀ ਮਾਤਾ ਕੱਢ ਕੇ ਦਿੰਦੀ ਹੁੰਦੀ ਸੀ ਇਦਾਂ ਦੇ।
ਜਦੋਂ ਇਹੀ ਹੋਟਲ ਗਏ ਸੀ ਤੇ ਉੱਥੇ ਲੰਬੇ ਲੰਬੇ ਜਿਹੇ ਨੇ ਰੱਖੇ ਸੀ ਆਲੂ। ਸਹਿਜ ਕਹਿੰਦੀ ਪਾਪਾ ਇਹ ਤਾਂ ਘਰੇ ਹੀ ਬਣਾ ਸਕਦੇ ਆ।
ਹਾਂ, ਉੱਦਾਂ ਉੱਦਾਂ ਦੇ ਫਿਰ ਬਣਦੇ ਆ, ਕਰਾਟੀ ਪਤਲੀ ਜਿਹੀ ਲਾਉਂਦੇ ਨਾਲ, ਉਹ ਜ਼ਿਆਦਾ ਮੋਟੀ ਨਹੀਂ ਲਾਉਂਦੇ।
ਫਿਰ ਅਸੀਂ ਘਰੇ ਆ ਕੇ ਬਣਾਏ। ਹੂੰ ਬਿਲਕੁਲ ਪਤਲੀ।
ਕਰਾਟੀ ਬੜੀ ਫੁੱਲੀ ਜਾਂਦੀ ਆ।
ਪਤਾ ਕੀ ਗੱਲ ਆ, ਕਰਿਆਟੀ ਨਹੀਂ ਲਾਉਂਦੇ ਉਹ, ਕਰਿਆਟੀ ਨਹੀਂ ਲਾਉਂਦੇ।
ਹੂੰ
ਆਲੂਆਂ ਨੂੰ ਨਾ ਲੰਬਾ ਲੰਬਾ ਕਰਕੇ ਨਾ ਕੜਾਈ ਤੇਲ ਨਾਲ ਭਰ ਕੇ, ਜਿੱਦਾਂ ਆਹ ਵੱਡੀ ਕੜਾਈ ਹੋ ਗਈ, ਇਹਨੂੰ ਤੇਲ ਨਾਲ ਇਹਦਾ ਪੂਰੀ ਭਰ ਕੇ ਨਾ, ਆਹ ਛਾਨਣੀ ਜਿਹੀ ਲੈ ਕੇ ਇਹਦੇ ਵਿੱਚ ਸਾਰੇ ਆਲੂ ਸੁੱਟ ਕੇ ਨਾ ਉਹਨੂੰ ਤੇਲ ਦੇ ਵਿੱਚ ਡੁਬੋ ਦਿੰਦੇ।
ਹੂੰ ਹੂੰ
ਬਸ ਆਲੂ ਜਿਹੜੇ ਹੁੰਦੇ ਆ ਉਹ ਪੱਕ ਜਾਂਦੇ ਆ ਤੇ ਕੁਛ ਉੱਪਰ ਲੱਗਾ ਵੀ ਨਹੀਂ ਹੁੰਦਾ। ਬਸ ਕਾਲਾ ਨਮਕ ਪਾ ਕੇ, ਕੁਛ ਨਮਕ ਵਗੈਰਾ ਪਾ ਕੇ ਉੱਪਰ ਤੇ ਸਰਵ ਕਰ ਦਿੰਦੇ ਆ। ਤੇ ਉਹ ਕਹਿੰਦੇ ਆ ਜੀ ਪਤਾ ਨਹੀਂ ਕਿੱਦਾਂ ਬਣਾਏ ਇਹਨਾਂ ਨੇ। ਮੈਂ ਬਣਾ ਕੇ ਦਿਖਾਉਂਗੀ ਤੁਹਾਨੂੰ ਜਦੋਂ ਆਪਾਂ ਤੇਲ ਦੀ ਵੱਡੀ ਬੋਤਲ ਲੈ ਕੇ ਆਵਾਂਗੇ ਨਾ, ਸਾਰਾ ਤੇਲ ਕੜਾਈ ਵਿੱਚ ਪਾ ਲਾਂਗੇ, ਫੇਰ ਬਣਾਵਾਂਗੇ, ਠੀਕ ਆ? ਇਹਨੇ ਕਹਿਣਾ ਤੇਲ ਬਰਬਾਦ ਕਰਨਾ ਇਹਨੇ, ਹੋਰ ਵੀ। ਦੇਖ ਲਓ, ਇੰਨੇ ਕੁ ਤੇਲ ਵਿੱਚ ਵੀ ਤੁਸੀਂ ਵਧੀਆ ਰੈਸਪੀ ਬਣਾ ਸਕਦੇ ਹੋ, ਰੈਸਪੀ। ਸਹਿ ਨੇ ਕਹਿਣਾ ਪਾਪਾ ਵਾਹ क्या बात है पापा, आपने तो कमाल कर दी पापा। ऐसा पति रब सबको दे जो आपको बारिश के मौसम में गर्मा गर्म पकोड़े खिलाए एंड ऊपर काला नमक पाकर। कौन कौन ਚਾਹੁੰਦਾ ਇੱਦਾਂ ਦਾ ਪਤੀ ਮੈਨੂੰ ਮਿਲੇ ਹੈ? ਸਹੀ ਹੈ ਨਾ?
ਸਹੀ ਆ ਜੋ ਵੀ ਹੈ।
ਹੂੰ ਪਰੇ ਹਟੋ, ਪਕੌੜੇ ਖਾਵਾਂ ਮੈਂ ਜੀ।
ਦੋ ਕੁੜੀਆਂ ਤੇ ਆ ਗਿਆ ਸਹੀ।
ਮੰਮੀ ਜੀ ਆ ਗਏ ਆ ਸੂਟ ਲੈ ਕੇ, ਬਹੁਤ ਗਰਮੀ ਆ। ਲਓ ਜੀ ਸੂਟ ਆ ਗਏ, ਅਬ ਪਟਾਰੀ ਖੋਲੀ ਜਾਏਗੀ, ਸੂਟ ਹੋ ਗਈ
ਇਹ ਤਾਂ ਕੀ ਪਤਾ।
ਸੂਟਾਂ ਦੀ ਪਟਾਰੀ। ਆ ਲਓ ਜੀ ਮੇਰੇ ਸੂਟ, ਆ ਲਓ ਜੀ ਮੇਰਾ ਜਿਹੜਾ ਪਹਿਲਾਂ ਦਾ ਸੀਤਾ ਸੂਟ ਸੀ ਮੈਚਾ, ਆ ਮੇਰੇ ਸੂਟ ਆ ਆ ਗਿਆ ਜੀ ਮੰਮੀ ਦਾ ਸੂਟ।
ਹਾਂ ਹਾਂ, ਮੇਰੇ ਉੱਥੇ ਰਹਿ ਗਏ ਜੈਂਪਰ ਫਿਰ ਨਹੀਂ ਵਿੱਚੇ ਹੀ ਵਿੱਚੇ ਹੀ।
ਹਾਂ ਤਾਂ ਵਿੱਚੇ ਵਿੱਚ ਮੰਮੀ ਗਰਮੀ ਨਾਲ ਬੁੰਦਲ ਗਏ।
ਮੈਂ ਫਿਰ ਅੱਧੇ ਹੀ ਪਾਏ ਆ। ਤੇਰੇ ਗੋਂਦਲ ਨਹੀਂ।
ਲਓ ਜੀ ਮੰਮੀ ਦਾ ਸੂਟ ਤਾਂ ਮੇਰੇ ਸੂਟ ਆ। ਮੇਰਾ ਬਲੈਕ ਸੂਟ ਸੀ ਪਹਿਲਾਂ ਦਾ, ਸਾਰੇ ਕਹਿੰਦੇ ਬਲੈਕ ਸੂਟ ਬਹੁਤ ਸੋਹਣਾ ਲੱਗਦਾ। Thank you thank you. ਇੱਕ ਆਹ ਸੂਟ ਸੀ ਮੇਰਾ ਤੇ ਇੱਕ ਆਹ ਔਰੇਂਜ ਵਾਲਾ ਸਵਾਇਆ, ਦੋ ਸੂਟ ਸਵਾਏ ਸੀ, ਪ੍ਰੈਸ ਕੀਤੇ ਆ।
ਇਹ ਪ੍ਰੈਸ ਕੀਤੀ ਹੈ। ਹੂੰ।
ਲਓ ਜੀ ਪਕੌੜੇ ਲੱਗਦਾ ਨਿਕਲ ਚੁੱਕੇ ਆ ਤੇ ਆ ਗਏ ਆ ਜੀ ਸਾਨੂੰ ਦੇਣ।
ਆਹ ਦੱਸਿਓ ਕਾਹਦੇ ਪਕੌੜੇ ਆ? ਸਪੈਸ਼ਲ ਪਕੌੜੇ ਬਣਾਏ ਆ।
ਇਹ ਮੈਨੂੰ ਤਾਂ ਉਹਦੇ ਲੱਗਦੇ ਆ, ਕੀ ਦੱਸਾਂ ਹੁਣ
ਹੋਰ ਚੀਜ਼ ਦੇ, ਪਰ ਹੈਗੇ ਕਿਸੇ ਹੋਰ ਚੀਜ਼ ਦੇ ਆ।
ਮੈਂ ਦੱਸ ਦੂੰ ਅੱਖਾਂ ਮੀਟ ਕੇ।
ਨਹੀਂ, ਇਹ ਕਮੈਂਟ ਬਾਕਸ ਵਿੱਚ ਦੱਸਿਓ ਕਾਹਦੇ ਆ।
ਮੈਂ ਬਿਨਾਂ ਖਾਧੇ ਦੱਸ ਸਕਦੀ ਹਾਂ।
ਨਹੀਂ, ਦੱਸ ਹੀ ਦੇਣੇ ਉਹਨਾਂ ਨੂੰ, ਕਿੱਦਾਂ ਪਤਾ ਲੱਗਣਾ ਕਾਹਦੇ।
ਗੰਢਿਆਂ ਨਹੀਂ ਹੋਣਗੇ।
ਬੜੀਆਂ ਇਹ ਆ।
ਇਹ ਨਿਊਟਰੀ ਵਾਲੇ ਬਣਾਏ ਆ ਪਕੌੜੇ, ਆਹ ਬਣਾਏ ਆਪਾਂ ਆਲੂ ਫਿੰਗਰ ਵਾਲੇ,
ਹਾਂ ਹਾਂ,
ਹੂੰ
ਆਹ ਬਣਾਏ ਗਏ ਆਪਾਂ ਚਿਪਸ ਪਕੌੜੇ।
ਡੈਡੀ ਦੇ ਫੇਵਰੇਟ ਪਕੌੜੇ ਆ।
ਚਿਪਸ ਪਕੌੜੇ ਬਣਾਏ, ਚਿਪਸ।
ਇਸ ਲਈ ਨਾ ਚੜਾਈ ਉੱਪਰ।
ਉਹਦਾ ਵੀ ਨਾ ਕਰੋ।
ਮੰਮੀ ਚਾਦਰ ਪਸੰਦ ਆ। ਡੈਡੀ, ਤੁਹਾਨੂੰ ਸ਼ੁਰੂ ਤੋਂ ਪਕੌੜੇ ਪਸੰਦ ਆ? ਡੈਡੀ ਨੂੰ ਬੜੇ ਪਸੰਦ ਆ।
ਪਹਿਲਾਂ ਮੂੰਹ ਵੀ ਹੁਣ ਤਾਂ ਮੈਂ ਘੱਟ ਖਾਈ ਜਾਂਦਾ।
ਹੁਣ ਡੈਡੀ ਥੋੜੇ
ਜਿਹੜਾ ਅਟੈਕ ਹੋਇਆ ਉਹਨਾਂ ਘੱਟ।
ਹੂੰ ਡੈਡੀ ਮੇਰੇ ਵਾਂਗੂ ਸ਼ੌਕੀਨ ਆ ਪਕੌੜਿਆਂ ਦੇ। ਮੈਂ ਵੀ ਬਹੁਤ ਖਾਂਦੀ ਹਾਂ।
ਚਾਹ ਵਧੀਆ ਪੀ ਲਈ ਇਹਨੇ ਪਕੌੜੇ ਖਾਣਾ।
ਹਾਂ, ਲੋ ਜੀ, ਮੰਮੀ ਨੇ ਸੂਟ ਪਾ ਵੀ ਲਿਆ
ਚਾਹ ਵਧੀਆ ਪੀ ਲਈ।
ਤੂੰ ਪੀ ਲਈ ਚਾਹ ਆਪਣੀ?
ਜਿਹੜਾ ਨਵਾਂ ਸੀ ਕੇ ਲਿਆਂਦਾ।
ਹਾਂ, ਚਾਹ ਤੁਸੀਂ ਪੀ ਲਈ ਫਿਰ ਆਪਣੀ।
ਉਹੀ ਤਾਂ ਪੀ ਲਈ ਸੀ।
ਮੈਂ ਤੁਹਾਨੂੰ ਕਿਹਾ ਸੀ ਨਾ ਪੀਓ।
ਮੰਮੀ ਲਾ ਚਾਹ ਫੇਰ ਬਣਾਉਣੀ ਪੈਣੀ।
ਨਾ ਹੁਣ ਨਹੀਂ ਖਾਣੀ।
ਮੰਮੀ ਕਹਿੰਦੇ ਹੁਣ ਨਹੀਂ ਪੀਣੀ।
ਇਹ ਗਲਤੀ ਨਹੀਂ ਤੇ ਲਾ ਲੈਣੀ।
ਹਾਂ,
ਬਣਾ ਲਾ ਘੁੱਟ ਕੇ ਚਾਹ ਪਕੌੜੇ ਚਲੇ ਜਾਣਗੇ।
ਪਕੌੜੇ ਥੱਲੇ ਚੱਲਣਗੇ, ਬਣਾ ਲਾ ਇੱਕ ਵਾਰੀ।
ਥੱਲੇ। ਮੰਮੀ ਦੇ ਮੰਮੀ ਕਹਿੰਦੇ ਮੈਂ ਡੇਢ ਸੌ ਰੁਪਏ ਸਮਾਈ ਦਿੱਤੀ, ਮੇਰੇ ਟੱਕ ਪਿਆ ਹੈ
ਕਿੱਥੇ ਉਹ ਚਟਨੀ ਆ ਗਈ ਆ,
ਤਾਂ।
ਹੈਂ?
ਹੂੰ ਉਹ ਕਿਹੜਾ ਮਿੱਠੀ ਆ, ਕੌੜੀ ਆ।
ਆਹੋ, ਉਹ ਚਟਨੀ ਵੀ ਲੈਂਦੀ ਆ।
ਮਿੱਠੀ ਵਾਲੀ ਹੈਗੀ ਆ,
ਡੈਡੀ ਕਹਿੰਦੇ ਮੈਂ ਕੁੜਤੇ ਪਜਾਮੇ ਦਾ ਗਿਆਰਾਂ ਸੌ ਰੁਪਏ ਦਿੱਤਾ, ਮੇਰੇ ਵੀ ਟੱਕ ਪਿਆ ਹੀ ਆ। ਡੈਡੀ ਕਹਿੰਦੇ ਸੂਟ ਪਾਉਣਾ ਹੀ ਕਿਸੇ ਨੇ ਤੇ ਦਿਨਾ ਮੈਂ, ਮੇਰੇ ਨੀ ਟੱਕ ਪੈਣਾ ਹੀ। ਮੰਮੀ ਕਹਿੰਦੇ ਹੂੰ ਹੂੰ ਹੂੰ।
ਨਿਊਟਰੀ ਵਾਲੇ ਖਾਣੇ ਸੌਖੇ ਆ।
ਬਹੁਤ ਸੌਖੇ ਆ, ਚੱਕੋ ਮੂੰਹ 'ਚ ਪਾਓ।
ਬਹੁਤ ਤੁਹਾਡੇ ਖਾਣ ਵਾਲੇ
ਹੂੰ ਕਾਲਾ ਨਮਕ ਪਾ ਕੇ ਬਹੁਤ ਟੇਸਟ ਲੱਗਦੇ।
ਤੜ ਦੰਦ ਆ ਮੈਂ। ਇਹ ਫਿਰ ਸਖਤ ਆ ਨਾ, ਮੇਰੇ ਖਾਣ ਵਾਲੀ ਹੈ।
ਕਿਹਦਾ ਕਿਹਦਾ ਘਰ ਵਾਲਾ ਏਦਾਂ ਪਕੌੜੇ ਬਣਾ ਕੇ ਦਿੰਦਾ? ਮੇਰੇ ਘਰ ਵਾਲੇ ਨੂੰ ਏਦਾਂ ਦੀਆਂ ਆਈਟਮਾਂ ਬਣਾਉਣੀਆਂ ਆਉਂਦੀਆਂ, ਸਵਾਦ ਜਿੰਨੇ ਮਰਜ਼ੀ ਲਗਾ ਲਓ ਇਹਨਾਂ ਨੂੰ।
ਤੂੰ ਵੀ ਖਾਣੇ ਆ? ਦੇਖ ਨਾ ਜਾਈਂ ਇੱਥੋਂ।
ਪਾਪਾ ਪਾਪਾ
ਪਾਪਾ ਪਾਪਾ
ਕਹਿੰਦੀ ਪਾਪਾ ਮੈਂ ਵੀ ਆ।
ਉਹ ਮੂੰਹ ਨੂੰ ਉਦਾਂ ਲਾਇਆ ਮੈਂ ਇਹਦੇ।
ਬਚਾ ਲਈ ਆ ਇਹ, ਹੁਣੇ ਖਾ ਕੇ ਹਟੀ ਇੱਕ ਪਕੌੜਾ।
ਇੱਕ ਪਕੌੜਾ।
ਆਹੋ,
ਹੂੰ
ਹਾਂ, ਆਲੂ ਖਾਧਾ।
ਆ ਚਿਪਸ ਪਕੌੜੇ ਦੱਸਿਓ ਕੌਣ ਕੌਣ ਕੱਢਦਾ ਰਿਹਾ ਆ। ਆਹ ਸਾਰੇ ਕੱਢਦੇ ਹੋਣੇ, ਫਿੰਗਰ ਆਲੂ ਟਰਾਈ ਕਰਦੇ ਹੋਣੇ। ਆਹ ਪਕੌੜੇ ਬਹੁਤ ਘੱਟ ਜਾਣੇ ਕੱਢੇ ਹੋਣੇ। ਚਿਪਸ ਪਕੌੜੇ ਕੱਢੇ ਅੱਜ ਆਪਾਂ।
ਚਾਹ ਲੈਣ ਦੋ ਬਈ, ਫੇਰ ਖਾਣੇ ਆ।
ਆਹ ਤਾਂ ਕਈਆਂ ਨੂੰ ਕੁਝ ਹੋਰ ਹੀ ਲੱਗਦਾ ਹੋਣਾ,
ਚਿਕਨ ਚਿਕਨ ਪਕੌੜਾ।
ਹੂੰ ਕਈਆਂ ਨੂੰ ਚਿਕਨ ਲੱਗਦਾ ਹੋਣਾ ਇਹ।
ਪਰ ਹੈਗੇ ਆ ਨਿਊਟਰੀ ਜਿਹੜਾ ਚੂਰਾ ਨਾ, ਉਹਦੇ ਬਣਾਏ ਇਹ ਨਿਊਟਰੀ ਦੇ ਚੂਰੇ ਦੇ। ਔਰ ਜੱਸੂ ਵਾਲੀ ਖਾਣੀ ਦੇਖੋ। ਹੈ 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 ਪਾਪਾ।
ਮੈਂ ਕਿਹਾ ਮੈਂ ਕਿਹਾ ਮੇਰੇ ਅਲਮਾਰੀ ਲਾ ਕੇ ਹੱਥੇ ਮੰਮੀ ਨੂੰ, ਮੰਮੀ ਕਹਿੰਦੀ ਹਨੇਰੀ ਆਈ ਸੀ ਮਾਤਾ ਜੀ ਸਿੱਧੀ। ਮੈਂ ਨਾ ਮੈਂ ਕਿਹਾ ਮੰਮੀ, ਮੈਂ ਕਿਹਾ ਮੰਮੀ ਵਾਨੀ ਦੀ ਘਰ ਵਾਲੀ, ਮੈਂ ਕਿਹਾ ਸੋਨੇ ਦੇ ਉਹ ਪਾਉਂਦੀ ਆ ਸੂਟ ਕੱਪੜੇ। ਮੈਂ ਕਿਹਾ ਹਾਏ ਉਹਦੀਆਂ ਲੱਤਾਂ ਵੀ ਨੀ ਦੁਖਦੀਆਂ ਉਹਨੇ ਕਿੰਨੇ, ਮੈਂ ਕਿਹਾ ਦਿਨ ਹੋ ਗਏ ਘੁੰਮਦੀ ਨੂੰ ਵਿਆਹ 'ਚ। ਮੰਮੀ ਕਹਿੰਦੀ ਉਹਦੀਆਂ ਲੱਤਾਂ ਲੋਹੇ ਲੱਗੀਆਂ ਹੈਗੀ, ਸਾਡੇ ਵਾਂਗੂ ਲੱਤਾਂ ਲੱਗੀਆਂ ਨੇ। ਹੂੰ ਉਹ ਸੱਠ ਸਾਲ ਦੀ ਹੋ ਕੇ ਵੀ ਇੰਨੀ ਯੰਗ ਲੱਗਦੀ ਆ ਸਾਡੀਆਂ ਨਹੀਂ।
ਐ ਥੋੜਾ
ਨਹੀਂ ਪੈਸੇ ਨਾਲ ਥੋੜੀ ਲੱਤਾਂ ਦੁਖਣੋਂ ਹਟ ਜਾਣੀਆਂ। ਨਾਲ ਮੋਮਸਾਂ ਵਾਲੀ ਚਟਨੀ
ਖਾ ਵੀ ਅੱਧਾ
ਖਾ ਜਾਂਦੀ ਆ ਉਹ, ਜੋ ਮਰਜ਼ੀ ਦੇ ਉਹਨੂੰ ਖਾਣ ਨੂੰ।
ਪੂਰਾ ਨਿਗਾਈ ਜਾਂਦੀ ਮੈਨੂੰ ਲੱਗਦਾ।